Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀ ਗੱਲ ਕਰਨ ਜਾ ਰਹੇ ਹਾਂ ਹਲਕਾ ਗੁਰਦਾਸਪੁਰ, ਜਿੱਥੇ ਇਸ ਤੋਂ ਪਹਿਲਾਂ ਭਾਜਪਾ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਉਮੀਦਵਾਰ ਐਲਾਨੇ। ਉੱਥੇ ਬੀਤੇ ਦਿਨੀ ਕਾਂਗਰਸ ਵੱਲੋਂ ਵੀ ਕਾਫੀ ਦੇਰ ਤੋਂ ਬਾਅਦ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਡਿਪਟੀ ਸੀਐਮ ਪੰਜਾਬ, ਉਹਨਾਂ ਦਾ ਨਾਮ ਅਨਾਉਂਸ ਕੀਤਾ ਗਿਆ ਹੈ। ਇਸ ਮਸਲੇ ਤੇ ਗੱਲ ਕਰਨ ਵਾਸਤੇ ਸਾਡੇ ਨਾਲ ਮੌਜੂਦ ਹੈ ਜੀ ਜ਼ਿਲ੍ਹਾ ਗੁਰਦਾਸਪੁਰ ਤੋਂ ਸੀਨੀਅਰ ਉਪ ਪ੍ਰਧਾਨ ਕਾਂਗਰਸ ਸਾਡੇ ਗੌਤਮ ਗੁੱਡੂ ਸੇਠ ਜੀ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਜੋ ਰੰਧਾਵਾ ਸਾਹਿਬ ਦਾ ਨਾਮ ਅਨਾਉਂਸ ਕੀਤਾ ਗਿਆ, ਉਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤੇ ਆਰਐਨ ਨਿਊਜ਼ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਰੰਧਾਵਾ ਸਾਹਿਬ ਦਾ ਆਉਣ ਨਾਲ ਸਾਡੇ ਪੂਰੇ ਲੋਕ ਸਭਾ ਹਲਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਜੀ। ਲੋਕ ਬਹੁਤ ਖੁਸ਼ ਨੇ ਕਿਉਂਕਿ ਬੜੇ ਕਦਾਵਰ ਨੇਤਾ ਨੇ ਰੰਧਾਵਾ ਸਾਹਿਬ। ਉਹਨਾਂ ਨੂੰ ਇਲੈਕਸ਼ਨ ਲੜਨ ਦੀ ਤੇ ਲੋਕਾਂ ਨੂੰ ਨਾਲ ਰੱਖਣ ਦੀ ਬਹੁਤ ਜਾਚ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ? ਕਾਫੀ ਦੇਰ ਲੱਗ ਗਈ ਕਾਂਗਰਸ ਨੂੰ, ਕਾਫੀ ਮੰਥਨ ਕਰਨਾ ਪਿਆ। ਕੀ ਕਾਰਨ ਹੈ ਕਿ ਸਭ ਤੋਂ ਬਾਅਦ, ਜੇ ਕਹੀਏ ਮੇਨ ਪਾਰਟੀਆਂ ਦੇ ਵਿੱਚੋਂ ਸਭ ਤੋਂ ਬਾਹਰ ਕਾਂਗਰਸ ਨੇ ਆਪਣਾ ਉਮੀਦਵਾਰ ਐਲਾਨਿਆ?
ਦੇਖੋ ਜੀ, ਜਿਹੜੀਆਂ ਵੱਡੀਆਂ ਪਾਰਟੀਆਂ ਹੁੰਦੀਆਂ ਉਹਨਾਂ 'ਚ ਇਹ ਜੀ ਮਤਲਬ ਮਤਲਬ ਬੜਾ ਸੋਚ ਸਮਝ ਕੇ ਕੈਂਡੀਡੇਟ ਦੇਣਾ ਪੈਂਦਾ, ਬੜਾ ਕੁਝ ਵੇਖ ਕੇ ਕੈਂਡੀਡੇਟ ਦੇਣਾ ਪੈਂਦਾ। ਸਾਰਾ ਕੁਝ ਦੇਖ ਦਿਖਾ ਕੇ ਪਾਰਟੀ ਨੇ ਚੰਗਾ ਫੈਸਲਾ ਕੀਤਾ, ਵਧੀਆ ਕੈਂਡੀਡੇਟ ਆਏ ਆ ਜੀ। ਅਸੀਂ ਉਹਨਾਂ ਲਈ, ਸਾਰੀ ਕਾਂਗਰਸ ਪਾਰਟੀ ਉਹਨਾਂ ਲਈ ਚੜ੍ਹਦੀ ਕਲਾ ਲਈ ਤੇ ਕਾਂਗਰਸ ਦੀ ਜਿੱਤ ਲਈ ਕੰਮ ਕਰਾਂਗੇ।
ਗੌਤਮ ਸੇਠ ਜੀ, ਕਾਫੀ ਦੇਖਿਆ ਗਿਆ ਬੀਤੀਆਂ ਇਲੈਕਸ਼ਨਾਂ ਵਿੱਚ ਵੀ ਕਾਂਗਰਸ ਦੀਆਂ ਧੜੇਬੰਦੀਆਂ ਸਾਹਮਣੇ ਆਈਆਂ, ਜਿਸ ਕਰਕੇ ਕਾਂਗਰਸ ਨੂੰ ਵੱਡਾ ਨੁਕਸਾਨ ਵੀ ਹੋਇਆ।
ਜੀ। ਜੀ।
ਕੀ ਲੱਗਦਾ ਕਿ ਹੁਣ ਇਸ ਪਲੇਟਫਾਰਮ ਤੇ ਜਿੱਥੇ ਜ਼ਰੂਰਤ ਹੈ ਸਭ ਤੋਂ ਜ਼ਿਆਦਾ ਪਾਰਟੀ ਨੂੰ, ਲੋਕ ਸਭਾ ਇਲੈਕਸ਼ਨ ਚੱਲ ਰਹੇ ਹੈ ਔਰ ਵੱਡਾ ਬਦਲਾਅ ਵੀ ਕਾਂਗਰਸ ਚਾਹੁੰਦੀ ਹੈ ਕਿ ਕੇਂਦਰ ਵਿੱਚ ਆਵੇ, ਕੀ ਤੁਸੀਂ ਸੋਚਦੇ ਹੋ ਕਿ ਜਿਹੜੇ ਧੜੇਬੰਦੀਆਂ ਉਹ ਖਤਮ ਹੋ ਗਈਆਂ, ਮਨਮੁਟਾਵ ਖਤਮ ਹੋ ਗਏ ਕਾਂਗਰਸ ਦੇ, ਖਾਸ ਕਰਕੇ ਹਲਕਾ ਗੁਰਦਾਸਪੁਰ 'ਚ?
ਵੇਖੋ, ਕੋਈ ਵੀ ਪਾਰਟੀ ਨੇ ਕੰਮ ਕਰਨਾ ਹੋਏ, ਉਹਦੇ 'ਚ ਆਰਗੇਨਾਈਜੇਸ਼ਨ ਦਾ ਬਹੁਤ ਵੱਡਾ ਰੋਲ ਹੁੰਦਾ। ਸਾਡੀ ਆਰਗੇਨਾਈਜੇਸ਼ਨ ਬਹੁਤ ਵਧੀਆ ਕੰਮ ਕਰ ਰਹੀ ਹੈ। ਪਾੜਾ ਸਾਹਿਬ ਸਾਡੇ ਜ਼ਿਲ੍ਹਾ ਪ੍ਰਧਾਨ ਹੈ, ਮੈਂ ਉਹਨਾਂ ਦੇ ਅਧੀਨ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ। ਸਾਡੇ ਹੋਰ ਵੀ ਜਿਹੜੇ ਵੀ ਬਲਾਕ ਪ੍ਰਧਾਨ ਨੇ, ਸਾਰੇ ਵਧੀਆ ਕੰਮ ਕਰ ਰਹੇ ਆ। ਉਹਨਾਂ ਦੇ ਫੋਨ ਵੀ ਆਉਣੇ ਸ਼ੁਰੂ ਹੋ ਗਏ ਆ। ਹੁਣ ਵਿਦ ਇਨ ਡੇਜ਼ ਮੀਟਿੰਗਾਂ ਕਰਾਂਗੇ ਤੇ ਆਰਗੇਨਾਈਜੇਸ਼ਨ ਤੋਂ ਹੀ ਸਾਰਾ ਕੰਮ ਚੱਲੇਗਾ ਤੇ ਬਹੁਤ ਵਧੀਆ ਕੰਮ ਚੱਲੇਗਾ।
ਕੀ ਸਮਝਦੇ ਹੋ, ਕਿਹੜੇ ਮੁੱਦਿਆਂ ਨੂੰ ਲੈ ਕੇ ਕਾਂਗਰਸ ਇਸ ਵਾਰ ਲੋਕਾਂ ਦੇ ਵਿੱਚ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਕਰੇਗੀ ਕਿ ਵੋਟ ਕਰਨ ਤਾਂ ਕਿ ਕੇਂਦਰ ਵਿੱਚ ਬਦਲਾਅ ਕੀਤਾ ਜਾਏ?
ਦੇਖੋ, ਮੁੱਦੇ ਬਹੁਤ ਹੈ ਜੀ। ਕਿਸਾਨੀ ਦਾ ਸਭ ਤੋਂ ਵੱਡਾ ਮੁੱਦਾ, ਜਿਹੜੇ ਕਿੱਤੇ ਕਰਕੇ ਅਸੀਂ ਤੁਸੀਂ ਰੋਟੀ ਖਾਂਦੇ ਆ, ਉਹ ਕਿੱਡਾ ਵੱਡਾ ਮੁੱਦਾ ਜੀ। ਸਾਡਾ ਸਾਢੇ ਸਾਢੇ ਅੱਠ ਸੌ ਤੋਂ ਨੌ ਸੌ ਕਿਸਾਨ ਸ਼ਹੀਦ ਹੋ ਗਿਆ, ਸਾਡੇ ਭਰਾ ਸ਼ਹੀਦ ਹੋਏ। ਵੇਖੋ, ਇੱਥੇ ਜਿਹੜੀ ਸਾਡੀ ਸਟੇਟ ਗੌਰਮੈਂਟ ਹੈ, ਉਹਦੇ ਹਾਲਾਤ ਵੇਖੋ ਕਿ ਹੁਣ ਦੁਬਾਰਾ ਜਦੋਂ ਮੋਰਚਾ ਲੱਗਾ, ਸਾਡਾ ਇੱਕ ਜੋੜੇ ਸਿੰਘੇ ਦਾ ਕਿਸਾਨ ਹੈ, ਉੱਥੇ ਉਹਦੇ ਸੱਟਾਂ ਲੱਗੀਆਂ ਤੇ ਉਹਨੂੰ ਇਲਾਜ ਕਰਾਉਣ ਬਟਾਲੇ ਆਉਣਾ ਪਿਆ। ਉੱਥੇ ਮੈਡੀਕਲ ਫੈਸਿਲਿਟੀ ਕੋਈ ਨਹੀਂ ਸੀ ਹੈਗੀ। ਜਰਨੈਲ ਸਿੰਘ ਨਾਂ ਦਾ ਕਿਸਾਨ ਸੀ, ਮੈਂ ਉਹਨੂੰ ਆਪ ਮਿਲਣ ਵੀ ਗਿਆ ਉੱਥੇ। ਇਹ ਹਾਲਾਤ ਤੇ ਸਾਡੇ, ਕਿਉਂਕਿ ਇਹ ਸਾਰੇ ਰਲੇ ਦੇ ਆ, ਜਿਹੜੀ ਉਹ ਕਹਿੰਦੇ ਨਾ ਕਿ ਆਪਸ 'ਚ ਇਹਨਾਂ ਦਾ ਰਲੇਵਾਂ ਹੋਇਆ ਦਾ ਵਾ ਆਮ ਆਦਮੀ ਦਾ ਤੇ ਬੀਜੇਪੀ ਦਾ, ਇਹ ਗੱਲ ਬਿਲਕੁਲ ਠੀਕ ਹੈ ਕਿ ਇਹਨਾਂ ਨੇ ਉੱਥੇ ਮੈਡੀਕਲ ਫੈਸਿਲਿਟੀ ਤੱਕ ਨਹੀਂ ਉਹਨਾਂ ਨੂੰ ਦਿੱਤੀ ਕਿ ਤਾਂ ਕਿ ਉਹ ਆਪਣੇ ਇਲਾਜ ਕਰਾ ਸਕਣ। ਉਹ ਸੌ ਕਿਲੋਮੀਟਰ ਇੱਥੇ, ਡੇਢ ਸੌ ਕਿਲੋਮੀਟਰ ਆਏ ਆਪਣਾ ਇਲਾਜ ਕਰਾਉਣ, ਤੇ ਕਿੱਡੀ ਮਾੜੀ ਗੱਲ ਆ ਜੀ। ਬਾਕੀ ਮੁੱਦੇ ਵੇਖੋ, ਬੇਰੁਜ਼ਗਾਰੀ ਬਹੁਤ ਵੱਡਾ ਮੁੱਦਾ ਜੀ। ਕਿਹਨੂੰ ਨੌਕਰੀ ਕਿੱਥੇ ਮਿਲਦੀ ਪਈ ਹੈ? ਸਿਰਫ ਜਿਹੜੇ ਨਿਯੁਕਤੀ ਪੱਤਰ ਮਿਲ ਜਾਂਦੇ ਆ, ਬੰਦਾ ਜੁਆਇਨ ਨਹੀਂ ਹੁੰਦਾ। ਕੀ ਹਾਲਾਤ ਚੱਲਦੇ ਪਏ ਆ? ਤੁਸੀਂ ਸਿਲੰਡਰ ਵੇਖੋ, ਦੋ ਹਜ਼ਾਰ ਚੌਦਾਂ ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ, ਚਾਰ ਸੌ ਤੋਂ ਵੱਧ ਸਿਲੰਡਰ ਦਾ ਰੇਟ ਨਹੀਂ ਕਦੀ ਹੋਇਆ। ਅੱਜ ਗਿਆਰਾਂ ਬਾਰਾਂ ਸੌ 'ਤੇ ਸਿਲੰਡਰ ਪਹੁੰਚ ਗਿਆ ਜੀ। ਹਾਲਾਤ ਮਾੜੇ ਹੀ ਆ ਤੇ ਹੋਰ ਕੀ ਹੈ ਜੀ। ਪੈਟਰੋਲ ਦਾ ਹਾਲ ਵੇਖ ਲਓ, ਜੋ ਹਾਲਾਤ ਇੰਡੀਆ ਦੇ ਚੱਲਦੇ ਪਏ ਆ। ਮੈਂ ਆਪਣੀ ਤੁਹਾਨੂੰ ਇੱਕ ਗੱਲ ਦੱਸਣਾ ਜੀ, ਦੋ ਹਜ਼ਾਰ ਨੌ ਦੇ ਵਿੱਚ ਆਲਮੋਸਟ ਮੈਨੂੰ ਬਾਹਰ ਜਾਣਾ ਪਿਆ। ਮੈਂ ਯੂਰਪ ਗਿਆ ਸੀ ਘੁੰਮਣ। ਉੱਥੇ ਮੈਂ ਦੇਖਿਆ, ਉੱਥੇ ਸ਼ਹਿਰ ਦੇ ਵਿੱਚ ਇੱਕ 'ਚ ਫਿਰਦੇ ਪਏ ਸੀ ਸਿਟੀ ਦੇ ਵਿੱਚ, ਉੱਥੇ ਵੇਖਿਆ ਕਿ ਇੱਕ ਸ਼ੀਸ਼ੇ ਦੇ ਬਹੁਤ ਵੱਡਾ ਸ਼ੀਸ਼ਾ ਸੀ, ਅੰਦਰ ਦੁਕਾਨਾਂ ਬਣੀਆਂ ਦੀਆਂ ਸੀ ਅਤੇ ਉੱਥੇ ਨਾ ਫਰੂਟ ਅੰਦਰ ਸੜਿਆ ਦਾ ਪਿਆ ਦਾ ਸੀ। ਅਤੇ ਮੈਂ ਆਪਣੇ ਗਾਈਡ ਨੂੰ ਪੁੱਛਿਆ ਜੀ, ਮੈਂ ਕਿਹਾ ਇਹ ਕੀ ਹੈ? ਕਹਿੰਦਾ ਜੀ ਤੁਹਾਨੂੰ ਰਿਸੈਸ਼ਨ ਬਾਰੇ ਨਹੀਂ ਕੁਛ ਪਤਾ? ਮੈਂ ਕਿਹਾ ਨਹੀਂ, ਸਾਨੂੰ ਇਹਦੇ ਬਾਰੇ ਨਹੀਂ ਨੌਲੇਜ। ਕਹਿੰਦਾ ਇਹ ਜਿਹੜੀ ਇੱਥੇ ਰਿਸੈਸ਼ਨ ਆਇਆ ਦਾ, ਜਿਹੜਾ ਕਿ ਬਹੁਤ ਬੁਰਾ ਹਾਲ ਲੋਕਾਂ ਦਾ ਹੋਇਆ ਦਾ, ਖਾਣ ਨੂੰ ਰੋਟੀ ਨਹੀਂ ਹੈਗੀ। ਅਤੇ ਮੈਂ ਕਿਹਾ ਜੀ ਸਾਡੇ 'ਤੇ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ। ਕਹਿੰਦਾ ਤੁਹਾਡੇ ਇਸ ਕਰਕੇ ਨਹੀਂ ਕਿ ਤੁਹਾਡੇ ਕੋਲ ਡਾਕਟਰ ਮਨਮੋਹਨ ਸਿੰਘ ਆ। ਡਾਕਟਰ ਮਨਮੋਹਨ ਸਿੰਘ ਉਦੋਂ ਦੇ ਸਾਡੇ ਪ੍ਰਾਈਮ ਮਿਨਿਸਟਰ ਸੀ। ਉਹਨਾਂ ਨੇ, ਉਹ ਐਡੇ ਤਗੜੇ ਇਕੋਨੋਮਿਸਟ ਸੀਗੇ ਜਿਹੜੇ ਕਿ ਦੂਜੇ ਦੇਸ਼ਾਂ ਦੇ ਲੀਡਰ ਵੀ ਇਹਨਾਂ ਨੂੰ ਮੰਗਦੇ ਆ ਕਿ ਸਾਨੂੰ ਸਲਾਹ ਦੇਣ ਲਈ ਉਹ ਆ ਜਾਓ। ਐਡਾ ਵੱਡਾ ਲੀਡਰ ਹੋਣ ਦੇ ਨਾਤੇ ਉਹਨਾਂ ਨੇ ਸਾਡੇ ਦੇਸ਼ ਨੂੰ ਬਚਾਇਆ ਉਦੋਂ, ਨਹੀਂ ਤੇ ਰਿਸੈਸ਼ਨ ਦੇ ਨਾਲ ਜੋ ਹਾਲ ਹੋਣੇ ਸੀ, ਜੋ ਹਾਲ ਇਹ ਮੋਦੀ ਸਾਹਿਬ ਦੇ ਹੁੰਦਿਆਂ ਸਾਡੇ ਨੋਟਬੰਦੀ ਦੇ ਵਿੱਚ ਲੋਕਾਂ ਦੇ ਹਾਲ ਹੋਏ ਆ, ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਨੂੰ, ਸਾਡੇ ਭਰਾਵਾਂ ਨੂੰ, ਬਜ਼ੁਰਗਾਂ ਨੂੰ ਲਾਈਨਾਂ 'ਚ ਲੱਗ ਕੇ ਆਪਣੇ ਪੈਸੇ, ਜਿਹੜੇ ਆਪਣੇ ਪੈਸੇ ਬੈਂਕ 'ਚੋਂ ਚੇਂਜ ਕਰਾਉਣੇ ਪਏ, ਜੋ ਹਾਲਾਤ ਉਦੋਂ ਹੋਏ ਆ, ਖਾਣ ਨੂੰ ਕਿਸੇ ਕੋਲ ਰੋਟੀ ਨਹੀਂ ਸੀ। ਆ ਹੁਣ ਵੇਖੋ, ਅੱਜ ਇੱਕ ਹੋਰ ਨਿਊਜ਼ ਨਵੀਂ ਆ ਰਹੀ ਹੈ ਕਿ ਜਿਹੜੀ ਕੋਵਿਡ ਦੀ ਮੈਡੀਸਿਨ ਆਈ ਹੈ, ਉਹਦੇ 'ਚ ਵੀ ਉਹਨਾਂ ਨੇ ਕਹਿ ਦਿੱਤਾ ਜੀ ਇਹਦੇ ਤੋਂ ਕਈ ਤਰ੍ਹਾਂ ਦੀਆਂ ਬਿਮਾਰੀਆਂ। ਵੇਖੋ, ਇਹ ਕੋਈ ਮੈਨੇਜਮੈਂਟ ਥੋੜ੍ਹੀ ਹੈ ਮੋਦੀ ਸਾਹਿਬ ਦੇ ਜੋ ਇਸ ਕਰਕੇ ਲੋਕ ਚੇਂਜ ਮੰਗਦੇ ਆ। ਇੱਕ ਮੈਂ ਦਾਦ ਦਿੰਦਾ ਰਾਹੁਲ ਗਾਂਧੀ ਜੀ ਦੀ, ਜਿਹਨੇ ਚਾਰ ਹਜ਼ਾਰ ਕਿਲੋਮੀਟਰ ਦੀ ਯਾਤਰਾ ਕੀਤੀ, ਲੋਕਾਂ ਦੇ ਵਿੱਚ ਗਏ, ਲੋਕਾਂ ਦਾ ਦਰਦ ਵੇਖਿਆ। ਉਸ ਚੀਜ਼ ਦੇ ਬਿਹਾਫ ਦੇ ਉੱਤੇ ਸਾਡਾ ਮੈਨੀਫੈਸਟੋ ਤਿਆਰ ਹੋਇਆ। ਵਿਦਇਨ ਡੇਜ਼ ਸਾਡੇ ਕੋਲ ਮੈਨੀਫੈਸਟੋ ਵੀ ਸਾਡਾ ਆ ਜਾਣਾ, ਉਹ ਵੀ ਤੁਹਾਨੂੰ ਪੜ੍ਹਾਵਾਂਗੇ। ਤੁਸੀਂ ਉਹਦੇ 'ਚ ਵੇਖਿਓ ਕਿ ਕਿੱਡੀਆਂ ਵਧੀਆ ਗੱਲਾਂ ਸੁਣਨ ਵਾਲੀਆਂ ਤੇ ਵੇਖਣ ਵਾਲੀਆਂ ਤੇ ਮੰਨਣ ਵਾਲੀਆਂ, ਕਿ ਵਾਕਈ ਇਹ ਗੱਲਾਂ ਤੇ ਅਸੀਂ ਸਾਡੇ ਤੇ ਐਪਲੀਕੇਬਲ ਹੋਣੀਆਂ ਚਾਹੀਦੀਆਂ।
ਕੀ ਸਮਝਦੇ ਹੋ, ਤੁਸੀਂ ਵੀ ਇੱਕ ਲੰਬਾ ਸਮਾਂ ਰਾਜਨੀਤੀ 'ਚ ਵਿਚਰ ਰਹੇ ਹੋ, ਕੀ ਸਮਝਦੇ ਹੋ ਗੁਰਦਾਸਪੁਰ ਦੀ ਗੱਲ ਕਰੀਏ ਤੇ ਕਿਹੜੀ ਪਾਰਟੀ ਨਾਲ ਕਾਂਗਰਸ ਦਾ ਜ਼ਿਆਦਾ ਮੁਕਾਬਲਾ, ਮੇਨ ਕਿਹਨੂੰ ਤੁਸੀਂ ਮੰਨਦੇ ਹੋ ਕਿ ਮੁਕਾਬਲਾ ਹੋਇਆ?
ਜੀ। ਵੇਖੋ, ਗੱਲ ਇਹ ਹੈ ਕਿ ਦੁਸ਼ਮਣ ਨੂੰ ਕਦੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ।
ਜਦੋਂ ਵੀ ਮੈਦਾਨ 'ਚ ਆਏ ਹਾਂ, ਜਦੇ ਵੀ ਕਿਤੇ ਸਾਨੂੰ ਲੋੜ ਪਈ ਹੈ, ਭਾਵੇਂ ਉਹ ਬਾਜਵਾ ਸਾਹਿਬ ਦੀ ਇਲੈਕਸ਼ਨ ਲੜੀ ਹੈ, ਭਾਵੇਂ ਉਹ ਸੇਖੜੀ ਸਾਹਿਬ ਦੀ ਇਲੈਕਸ਼ਨ ਲੜੀ ਹੈ, ਸਾਡੀ ਪਾਰਟੀ ਬਹੁਤ ਵਧੀਆ ਸਿਸਟਮ ਨਾਲ ਕੰਮ ਕਰਦੀ ਹੈ, ਬਹੁਤ ਵਧੀਆ ਲੋਕਾਂ ਨਾਲ ਸਾਡਾ ਪਿਆਰ ਬਹੁਤ ਹੈ ਸ਼ਹਿਰ ਦੇ ਵਿੱਚ, ਅਤੇ ਮੇਰਾ ਖਿਆਲ ਹੈ ਕਿ ਅਸੀਂ ਡਿਸਟ੍ਰਿਕਟ ਗੁਰਦਾਸਪੁਰ 'ਚੋਂ ਚੰਗੀ ਲੀਡ ਦੇ ਨਾਲ ਜਿੱਤਾਂਗੇ।
ਗੌਤਮ ਸੇਠ ਜੀ, ਕੀ ਕਾਰਨ ਹੈ ਕਿ ਸਾਰੀਆਂ ਪਾਰਟੀਆਂ, ਜ਼ਰੂਰੀ ਨਹੀਂ ਕਾਂਗਰਸ ਦੀ ਮੈਂ ਗੱਲ ਕਰ ਰਿਹਾ, ਸਾਰੀਆਂ ਪਾਰਟੀਆਂ ਕੈਂਡੀਡੇਟ ਕਿਉਂ ਨਹੀਂ ਆ ਰਹੇ ਸਾਹਮਣੇ?
ਜੀ,
ਕਿਉਂਕਿ ਜਿਹੜੇ ਐਮ ਐਲ ਏ ਸੀ, ਮੌਜੂਦਾ ਵਿਧਾਇਕ ਸੀ, ਲਗਭਗ ਮੰਤਰੀ ਜਾਂ ਮੌਜੂਦਾ ਵਿਧਾਇਕ ਉਹੀ ਹੁਣ ਐਮ ਪੀ ਇਲੈਕਸ਼ਨ ਲੜ ਰਹੇ ਹੈ।
ਜੀ
ਕੀ ਕਾਰਨ ਹੈ? ਮੰਨ ਲਓ ਜੇ ਕੋਈ ਵੀ ਇਲੈਕਸ਼ਨ ਜਿੱਤਦਾ, ਫਿਰ ਉੱਥੇ ਬਾਈ ਇਲੈਕਸ਼ਨ ਵੀ ਹੋਣਗੀਆਂ, ਉਹ ਜਨਤਾ ਦੇ ਵਾਧੂ ਬੋਝ ਪਏਗਾ।
ਜੀ,
ਇੰਨੀਆਂ ਪੁਰਾਣੀਆਂ ਪਾਰਟੀਆਂ ਹੋਣ ਦੇ ਬਾਵਜੂਦ ਕਾਂਗਰਸ ਵੀ ਆਪਣੇ ਉਹੀ ਕੈਂਡੀਡੇਟ ਖਿਲਾਰ ਰਹੀ ਹੈ। ਕੀ ਕਾਰਨ ਹੈ ਕਿ ਇੰਨੀ ਦੇਰ ਤੋਂ ਕੈਂਡੀਡੇਟ ਦੋ ਕਿਉਂ ਨਹੀਂ ਤਿਆਰ ਹੁੰਦੇ ਕਿ ਐਮ ਪੀ ਇਹਨੇ ਲੜਨਾ ਜਾਂ ਵਿਧਾਇਕ ਦੀ ਚੋਣ ਇਹਨੇ ਲੜਨੀ ਹੈ?
ਚਲੋ ਇਹ ਤੇ ਜੀ ਪਾਰਟੀਆਂ ਦੇ ਵੱਡੇ ਲੀਡਰਾਂ ਦਾ ਡਿਸੀਜਨ ਹੈ, ਉਹਨਾਂ ਨੇ ਕੀ ਡਿਸੀਜਨ ਕਰਨਾ ਇਹਦੇ 'ਤੇ ਅਸੀਂ ਕੁਛ ਨਹੀਂ ਕਹਿ ਸਕਦੇ। ਬਸ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਜਿਹੜੀਆਂ ਆਉਣ ਵਾਲੀਆਂ ਵਿਧਾਨ ਸਭਾ ਹੋਣਗੀਆਂ ਦੋ ਹਜ਼ਾਰ ਸਤਾਈ ਦੀਆਂ, ਉਹਦੇ 'ਚ ਵਰਕਰ ਨੂੰ ਜ਼ਰੂਰ ਮੌਕਾ ਦੇਣਾ ਚਾਹੀਦਾ, ਤਾਂ ਕਿ ਜੋ ਇਹ ਜਿਹੜੀ ਪਰਿਵਾਰਵਾਦ ਚੱਲਦਾ ਪਿਆ ਕਿ ਮੈਂ ਗਿਆ ਅਤੇ ਉਹ ਆ ਜੇ, ਉਹ ਸਿਰਫ ਵਰਕਰ ਨੂੰ ਮੌਕਾ ਜ਼ਰੂਰ ਮਿਲੇ ਅਤੇ ਪਾਰਟੀ ਤਾਂ ਹੀ ਚੜ੍ਹਦੀ ਕਲਾ 'ਚ ਰਹੇਗੀ। ਕੋਈ ਵੀ ਪਾਰਟੀ ਹੋਏ, ਮੈਂ ਇਹੀ ਕਹਿੰਦਾ ਕਿ ਵਰਕਰ ਨੂੰ ਜ਼ਰੂਰ ਅੱਗੇ ਲਿਆਓ।
ਕਿ ਅੱਜ ਦੀ ਰਾਜਨੀਤੀ ਥੋੜ੍ਹਾ ਬਦਲਾਅ ਬਹੁਤ ਵੱਡਾ ਹੋ ਗਿਆ।
ਜੀ
ਇੱਕ ਪੁਰਾਣੀ ਰਾਜਨੀਤੀ ਹੁੰਦੀ ਸੀ ਕਿ ਮੁੱਦਿਆਂ ਨੂੰ ਲੈ ਕੇ ਲੀਡਰ ਇੱਕ ਦੂਜੇ ਟਾਰਗੇਟ ਕਰਦੇ ਸੀ, ਪੁੱਛਦੇ ਸੀ, ਸਵਾਲ ਪੁੱਛਦੇ, ਜਵਾਬ ਦਿੰਦੇ ਸੀ। ਅੱਜ ਕੱਲ੍ਹ ਨਿੱਜੀ ਪ੍ਰਹਾਰ ਹੋਣ ਲੱਗ ਪਏ ਆ, ਨਿੱਜੀ ਗੱਲਾਂ ਬਾਤਾਂ ਹੋਣ ਲੱਗ ਪਈਆਂ, ਇੱਕ ਮੁੱਦਿਆਂ ਤੋਂ ਹਟ ਕੇ ਗਾਲੀ ਗਲੋਚ ਤੱਕ ਗੱਲ ਆ ਜਾਂਦੀ ਹੈ, ਨਿੱਜੀ ਹਮਲੇ ਹੁੰਦੇ।
ਜੀ।
ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਬੜੀ ਮੰਦਭਾਗੀ ਗੱਲ ਹੈ ਕਿ ਮੈਂ ਪਰਸੋਂ ਸੁਣਿਆ ਕਿ ਉਹ ਹਲਕਾ ਇੰਚਾਰਜ ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ ਦੇ ਜਿਹੜੇ ਆ, ਉਹਨਾਂ ਨੇ ਬੜੀ ਹੀ ਮੰਦਭਾਗੀ ਗੱਲ ਕਹੀ ਕਿ ਜਿਹੜਾ ਬਸਤਾ ਫੜੇਗਾ ਮੈਂ ਉਹਨੂੰ ਵੇਖ ਲਾਂਗਾ।
ਉਸ ਤੋਂ ਪਹਿਲਾਂ ਕੈਬਨਿਟ ਮੰਤਰੀ ਭੁੱਲਰ ਸਾਹਿਬ ਦਾ ਬਿਆਨ ਵੀ ਵੇਖਿਆ।
ਹਾਂ, ਉਹ ਵੀ ਬੜੀ ਮੰਦਭਾਗੀ ਗੱਲ ਹੈ ਕਿ ਇੱਕ ਜਿਹੜਾ ਸਾਡੀ ਜਾਤ ਪਾਤ ਹੈ, ਉਹ ਇੱਕ ਗੁਲਦਸਤਾ ਬਹੁਤ ਪਿਆਰਾ, ਉਹਦੇ 'ਚ ਹਰ ਧਰਮ ਦੇ ਹਰ ਜਾਤ ਦੇ ਲੋਕ ਇਕੱਠੇ ਰਹਿੰਦੇ ਆ। ਉਹਦੇ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਹਿਣੀਆਂ, ਇਹ ਤੋਂ ਪਤਾ ਲੱਗਦਾ ਕਿ ਇਹਨਾਂ ਲੋਕਾਂ ਨੂੰ ਸਿਰਫ ਕੁਰਸੀ 'ਤੇ ਬਹਿਣ ਤੱਕ ਦਾ ਸੀ, ਉਸ ਤੋਂ ਬਾਅਦ ਇਹ ਰੱਬ ਭੁੱਲ ਗਏ। ਇਹਨਾਂ ਨੇ ਜਿਹਨੂੰ ਜੋ ਮਰਜ਼ੀ ਬੋਲ ਦੇਣਾ। ਮੈਂ ਇੱਕ ਵਰਡ ਯੂਜ਼ ਕਰਾਂਗਾ, ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਪਹਿਲੀ ਵਾਰ ਵਿਧਾਨ ਸਭਾ ਦੇ ਵਿੱਚ ਇੱਦਾਂ ਹੋਇਆ ਕਿ ਸੀ ਐਮ ਇੱਦਾਂ ਬੋਲਿਆ। ਜਿੱਦਾਂ ਉਹ ਬੋਲੇਗਾ ਉੱਦਾਂ ਹੀ ਉਹਦੇ ਅੱਗੋਂ ਐਮ ਐਲ ਏ ਬੋਲਣਗੇ। ਕਿ ਜਿੱਡਾ ਮਾੜੀ ਸ਼ਬਦਾਵਲੀ ਉਹਨਾਂ ਨੇ ਵਿਧਾਨ ਸਭਾ 'ਚ ਬੋਲੀ ਹੈ, ਅੱਜ ਤੱਕ ਦੇ ਰਿਕਾਰਡ ਦੇ ਵਿੱਚ ਕਦੀ ਇੱਦਾਂ ਨਹੀਂ ਹੋਇਆ ਕਿ ਕੋਈ ਸੀ ਐਮ ਇੱਦਾਂ ਦੀ ਸ਼ਬਦਾਵਲੀ ਵਰਤੇ।
ਕੀ ਲੱਗਦਾ ਕਿ ਮੁੱਦਿਆਂ ਦੀ ਸਮਝ ਨਹੀਂ ਹੈ ਤਾਂ ਕਰਕੇ ਇੱਦਾਂ ਟਾਰਗੇਟ ਹੋਣਾ ਪਏ, ਮੁੱਦੇ ਨਹੀਂ ਪਤਾ ਕੀ ਹੈ?
ਵੇਖੋ, ਇਹ ਬੜਾ ਵਧੀਆ ਕੁਐਸਚਨ ਤੁਸੀਂ ਕੀਤਾ ਕਿ ਲੋਕ ਲੋਕਾਂ ਨੇ ਉਹਨਾਂ ਨੂੰ ਵੋਟ ਨਹੀਂ ਪਾਈ, ਆਮ ਆਦਮੀ ਨੂੰ ਵੋਟ ਨਹੀਂ ਪਾਈ ਲੋਕਾਂ ਨੇ। ਲੋਕ ਸਾਡੇ ਜਿਹੜੀ ਆ ਸਾਡੀ ਲੀਡਰਸ਼ਿਪ ਤੋਂ ਅੱਕੇ ਪਏ ਸੀ, ਇਸ ਗੱਲ ਨੂੰ ਮੈਂ ਐਡਮਿਟ ਕਰਨਾ। ਕਾਂਗਰਸ ਪਾਰਟੀ ਤੋਂ ਅੱਕੇ ਪਏ ਸੀ, ਅਕਾਲੀ ਦਲ ਤੋਂ ਅੱਕੇ ਪਏ। ਲੋਕ ਉਸ ਚੀਜ਼ ਦਾ ਬਦਲਾਅ ਚਾਹੁੰਦੇ ਸੀ, ਨਾ ਕਿ ਆਮ ਆਦਮੀ ਨੂੰ ਚਾਹੁੰਦੇ ਸੀ। ਲੋਕਾਂ ਨੇ ਉਸ ਬਦਲਾਅ 'ਚ ਵੋਟ ਪਾਈ, ਪਰ ਲੋਕਾਂ ਨੇ ਉਹ ਬਦਲਾਅ ਵੇਖ ਲਿਆ ਜੋ ਹਾਲਾਤ ਇਸ ਟਾਈਮ ਹੋਏ ਪਏ ਆ। ਹੁਣ ਤੁਸੀਂ ਗੱਲ ਕਰੋ ਨਸ਼ਾ, ਨਸ਼ੇ ਦਾ ਜ਼ੋਰ ਫੜਿਆ ਦਾ ਪੂਰਾ ਪੰਜਾਬ ਦੇ ਵਿੱਚ, ਇਹ ਬਦਲਾਅ ਹੈ।
ਕਿਸਾਨੀ ਹੈ, ਕਿਸਾਨੀ ਰੁਲਦੀ ਪਈ ਹੈ। ਸਾਡੇ ਭਰਾ ਜਿਹੜੇ ਆ, ਕਿਸਾਨ ਭਰਾ, ਉਹਨਾਂ ਦੀ ਬਾਤ ਕੋਈ ਨਹੀਂ ਪੁੱਛਦਾ ਪਿਆ। ਸੀ ਐਮ ਸਾਹਿਬ ਝੂਠੇ ਵਾਅਦੇ ਕਰਦੇ ਆ ਉਹਨਾਂ ਨਾਲ। ਇਹ ਸਰਕਾਰ ਦਾ ਕੋਈ ਸਿਸਟਮ ਥੋੜ੍ਹੀ ਹੈ। ਸਰਕਾਰ ਤੇ ਵੇਖੋ ਲੋਕਾਂ ਨੂੰ ਕਿੰਨੇ ਕੁ ਪੈਸੇ ਮਿਲ ਗਏ ਜੀ ਮੁਆਵਜ਼ਾ, ਮੈਨੂੰ ਦੱਸੋ। ਹੜ੍ਹ ਮਾਰੀ ਹੋਈ, ਗੜੇਮਾਰੀ ਹੋਈ ਆ, ਜਿਹੜਾ ਆਇਆ ਹੜ੍ਹ ਆਏ ਆ ਉੱਥੇ ਜਾਂ ਗੜੇਮਾਰੀ, ਕਿੰਨੇ ਕੁ ਮੁਆਵਜ਼ੇ ਲੋਕਾਂ ਨੂੰ ਮਿਲ ਗਏ? ਅਜੇ ਤੱਕ ਕਿਸਾਨ ਉਹੀ ਵੇਟ ਕਰਦੇ ਪਏ ਕਿ ਸਾਡਾ ਮੁਆਵਜ਼ਾ ਆਊਗਾ। ਬਹੁਤ ਮਾੜੇ ਹਾਲਾਤ ਆ ਪੰਜਾਬ ਦੇ ਵਿੱਚ ਅਤੇ ਇਸ ਦੋ ਹਜ਼ਾਰ ਚੌਵੀ ਦੇ ਵਿੱਚ ਪਤਾ ਲੱਗ ਜਾਊਗਾ ਇਹਨਾਂ ਪਾਰਟੀਆਂ ਨੂੰ ਕਿ ਜਿਹੜਾ ਮੁੱਦਿਆਂ ਦੀ, ਇਸ ਮੁੱਦਿਆਂ ਦੀ, ਗਲਤ ਮੁੱਦਿਆਂ ਦੀ ਜਿਹੜਾ ਰਾਜਨੀਤੀ ਕਰੇਗਾ, ਉਹਨੂੰ ਲੋਕ ਟਿਕਣ ਨਹੀਂ ਦੇਣਗੇ।
ਆਖਰੀ ਸਵਾਲ, ਕੀ ਸਮਝਦੇ ਹੋ ਨਤੀਜਾ ਕੀ ਆਏਗਾ ਕਾਂਗਰਸ ਦਾ?
ਕਾਂਗਰਸ ਪਾਰਟੀ ਬਹੁਤ ਵਧੀਆ ਸੀਟਾਂ ਦੇ ਨਾਲ ਵਿਨ ਕਰੇਗੀ ਪੰਜਾਬ ਚੋਂ। ਮੇਰਾ ਖਿਆਲ ਹੈ ਕਿ ਅਸੀਂ ਨੌ ਤੋਂ ਅੱਠ ਤੋਂ ਨੌ ਸੀਟਾਂ ਜਿੱਤ ਕੇ ਆਵਾਂਗੇ।
ਤੇ ਇਹ ਸੀ ਜੀ ਸਾਡੇ ਨਾਲ ਗੌਤਮ ਸੇਠ ਜੀ, ਜਿਨ੍ਹਾਂ ਨੇ ਕਾਫੀ ਲੰਬਾ ਸਮਾਂ ਰਾਜਨੀਤੀ 'ਚ ਬਤੀਤ ਕੀਤਾ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਦੀ ਪੰਜਾਬ 'ਚ ਸ਼ਾਨਦਾਰ ਜਿੱਤ ਹੋਏਗੀ, ਅੱਠ ਤੋਂ ਨੌ ਸੀਟਾਂ ਦਾਅਵਾ ਕਰ ਰਹੇ ਹੈ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।